ਅੱਜ ਭਾਖੜਾ ਬਿਆਸ ਇੰਪਲਾਈ ਯੂਨੀਅਨ ਐਫਪੀ ਤਲਵਾੜਾ ਯੂਨਿਟ ਜਿਹੜਾ ਹੈ, ਉਹ ਪਾਵਰਕੌਮ ਦੇ ਉਹ ਕਰਮਚਾਰੀ ਜਿਹੜੇ ਪਿਛਲੇ ਦਿਨ ਗਿਆਰਾਂ, ਬਾਰਾਂ ਤੇ ਤਿੰਨ ਦਿਨ ਦੀ ਹੜਤਾਲ 'ਚ ਜਿਹੜੇ ਹੈ ਉਹ ਖੜੇ ਪਏ, ਉਹ ਹੜਤਾਲ ਤੇ ਗਏ ਪਏ।
ਆਜੋ, ਇੱਧਰ ਆਜੋ।
ਸਾਡੀ ਭਾਖੜਾ ਬਿਆਸ ਇੰਪਲਾਈ ਯੂਨੀਅਨ ਉਹਨਾਂ ਬਹਾਦਰ ਸਾਥੀਆਂ ਦੇ ਨਾਲ ਖੜੀ ਹੈ ਤੇ ਜੇਕਰ ਆਉਣ ਵਾਲੇ ਸਮੇਂ 'ਚ ਸੰਘਰਸ਼ ਤਿੱਖਾ ਹੁੰਦਾ, ਕਿਤੇ ਉਹਨਾਂ ਵੱਲੋਂ ਸਾਡੇ ਸਾਨੂੰ ਕੋਈ ਆਦੇਸ਼ ਹੁੰਦਾ, ਤਾਂ ਅਸੀਂ ਬਿਜਲੀ ਪਾਣੀ ਬੰਦ ਕਰਕੇ ਵੀ ਉਹਨਾਂ ਦੇ ਸਮਰਥਨ ਵਿੱਚ ਕੋਈ ਵੀ ਆਪਣੇ ਸਮਰਥਨ ਵਿੱਚ ਆਪਣੇ ਖੜੇ ਹੋਵਾਂਗੇ। ਧੰਨਵਾਦ ਜੀ।
ਚੱਲ ਜਾਣਾ, ਜਲਦੀ ਆ ਜਾਓ, ਥੋੜਾ ਟਾਈਮ ਲਾਣਾ, ਬਾਰਿਸ਼ ਪੈ ਰਹੀ ਹੈ।
ਆਪਾਂ ਬਸ ਥੋੜਾ ਟਾਈਮ ਲਾਉਣਾ, ਬਾਰਿਸ਼ ਪੈ ਰਹੀ ਹੈ।
ਅੱਜ ਦੀ ਗੇਟ ਮੀਟਿੰਗ ਦਾ ਵਿਸ਼ੇ ਸਾਥੀਓ, ਪੰਜਾਬ ਦੇ ਜਿਹੜੇ ਪੀਐਸਸੀ ਪੀਐਸ ਪੀਐਸਐਲ ਦੇ ਮੁਲਾਜ਼ਮ ਨੂੰ ਹੜਤਾਲ ਤੇ ਨਾ, ਉਹ ਤਿੰਨ ਦਿਨ ਲਗਾਤਾਰ ਗਿਆਰਾਂ, ਬਾਰਾਂ, ਤੇਰਾਂ ਛੁੱਟੀ ਲੈ ਕੇ ਹੜਤਾਲ ਤੇ ਚਲੇ ਗਏ ਸਾਥੀਓ। ਸਾਰਾ ਕੰਮ ਬੰਦ ਹੈ। ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਗੇਟ ਰੈਲੀ ਕਰ ਰਹੇ ਹਾਂ ਸਾਥੀਓ, ਤੇ ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ। ਜੋ ਵੀ ਉਹਨਾਂ ਦਾ ਕੋਈ ਹੁਕਮ ਆਊਗਾ ਸਾਨੂੰ, ਅਸੀਂ ਉਹਦਾ ਪੂਰਾ ਪਾਲਣਾ ਕਰਾਂਗੇ। ਜੇ ਸਾਨੂੰ ਬਿਜਲੀ ਪਾਣੀ ਬੰਦ ਕਰਨਾ ਪਿਆ ਤਾਂ ਉਹ ਵੀ ਕਰਾਂਗੇ। ਸਾਥੀਓ, ਹੁਣ ਮੈਂ ਬੇਨਤੀ ਕਰਾਂਗਾ ਕਾਮਰੇਡ ਸੋਮਰਾਜ ਜੀ ਸ਼ਾਰਟ ਟਾਈਮ ਦੇ ਵਿੱਚ ਅਪੀਲ ਕਰਨ। ਸਾਥੀਓ, ਕਾਮਰੇਡ ਸੋਮਰਾਜ ਜੀ।
ਮੇਰੇ ਪ੍ਰਧਾਨਗੀ ਮੰਡਲ ਜੀ, ਖੜੇ ਹੋਏ ਕਰਮਚਾਰੀ ਸਾਥੀਓ ਤੇ ਭੈਣੋ ਤੇ ਮੇਰੇ ਸੀਆਈਡੀ ਵਾਲੇ ਭਰਾ, ਮੈਂ ਤੁਹਾਡਾ ਪਹਿਲਾਂ ਧੰਨਵਾਦ ਕਰਦਾ ਕਿ ਇੰਨੀ ਬਾਰਿਸ਼ ਦੇ ਵਿੱਚ ਤੁਸੀਂ ਸਾਡੇ ਨਾਲ ਸਹਿਯੋਗ ਦੇ ਰਹੇ ਹੋ, ਗੇਟ ਮੀਟਿੰਗ ਸੁਣ ਰਹੇ ਹੋ ਕਿ ਅੱਜ ਅਸੀਂ ਕਿਉਂ ਆਉਣਾ ਪਿਆ। ਇਸ ਦੇ ਜਿਹੜੇ ਮੁਲਾਜ਼ਮ ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਸਾਡਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, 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 ਮੁਰਦਾਬਾਦ,
ਸੈਂਟਰ ਸਰਕਾਰ ਮੁਰਦਾਬਾਦ, ਜੈ ਜਨਤਾ, ਜੈ ਸੰਘਰਸ਼।
ਮੁਰਦਾਬਾਦ, ਮੁਰਦਾਬਾਦ,
ਇਹ ਸੀ ਸਾਥੀ ਕਾਮਰੇਡ ਨੇ ਦੱਸਿਆ ਵੀ ਜਦੋਂ ਪੰਜਾਬ ਸਰਕਾਰ ਬਣੀ ਸੀ ਤਾਂ ਮੁਲਾਜ਼ਮਾਂ ਨੇ ਕਹਿੰਦੇ ਵੀ ਆਂਦੇ ਹਰਾ ਪੈਨ ਤੇ ਤੁਹਾਡੀਆਂ ਜੋ ਵੀ ਡਿਮਾਂਡਾਂ, ਤੁਹਾਨੂੰ ਹੜਤਾਲ ਨਹੀਂ ਕਰਨ ਦਿਆਂਗੇ। ਪਰ ਉਹ ਅੱਜ ਉਹ ਨੌਬਤ ਆ ਗਈ ਹੈ। ਸਾਡਾ ਡੀਏ ਪਚਵੰਜਾ ਪਰਸੈਂਟ ਹੈ ਤੇ ਉਹਨਾਂ ਦਾ ਬਤਾਲੀ ਪਰਸੈਂਟ ਹੈ, ਤੇਰਾਂ ਪਰਸੈਂਟ ਡੀਏ ਘੱਟ ਲੈ ਰਹੇ ਸਾਥੀਓ। ਹੁਣ ਮੈਂ ਬੇਨਤੀ ਕਰਾਂਗਾ ਸਾਥੀ ਸੁਰਿੰਦਰ ਜੀ ਆਉਣ ਤੇ ਅਪੀਲ ਕਰਨ। ਸਾਥੀ ਸੁਰਿੰਦਰ ਸਮਰਥਨ ਕਰਨਾ, ਸਮਰਥਨ ਕਰਨਾ ਬਿਜਲੀ ਬੋਰਡ ਦਾ।
ਸਾਥੀਓ, ਪਹਿਲੇ ਤੇ ਬੁਲਾਉਂਦਾ ਇਨਕਲਾਬ, ਕਰਮਚਾਰੀ ਏਕਤਾ।
ਜਿੰਦਾਬਾਦ।
ਸਾਥੀਓ, ਜਿੱਦਾਂ ਕਿ ਅਸੀਂ ਕੱਲ੍ਹ ਗੇਟ ਮੀਟਿੰਗ ਇਕੱਤੀ ਜੁਲਾਈ ਨੂੰ ਕੀਤੀ, ਵੀਰਵਾਰ ਤੇ ਅਸੀਂ ਇਹਦੇ ਤੇ ਸਪਿਲਵੇ ਦਾ ਮੁੱਦਾ ਚੁੱਕਿਆ ਸੀ। ਪਹਿਲੀ ਅਗਸਤ ਨੂੰ ਗੇਟ ਮੀਟਿੰਗ ਕੀਤੀ ਦਫ਼ਤਰਾਂ 'ਚ ਤੇ ਦੋ ਨੂੰ ਸ਼ਨੀਵਾਰ ਹੀ ਤੇ ਤਿੰਨ ਨੂੰ ਸੰਡੇ। ਚਾਰ ਨੂੰ ਸਪਿਲਵੇ ਦਾ ਕੰਮ ਲੱਗਾ, ਪੰਜ ਨੂੰ ਉਹਨਾਂ ਨੇ ਪਾਣੀ ਛੱਡਤਾ। ਜਿਹੜੀ ਅਸੀਂ ਕੋਈ ਮਕਾਨ ਬਣਾਉਂਦੇ ਹਾਂ, ਉਹਨੂੰ ਵੀ ਟਾਈਮ ਲੱਗਦਾ ਉਹਨੂੰ ਪੱਕਾ ਹੋਣ ਨੂੰ ਜਾਂ ਕੁਛ। ਇਹਨਾਂ ਨੇ ਚਾਰ ਨੂੰ ਰਿਪੇਅਰ ਕੀਤੀ, ਪੰਜ ਨੂੰ ਪਾਣੀ ਛੱਡਤਾ। ਨਹੀਂ, ਰਿਪੇਅਰ ਚਾਰ ਨੂੰ ਕੀਤੀ, ਰਿਪੇਅਰ ਚਾਰ ਨੂੰ ਕੀਤੀ, ਪੰਜ ਨੂੰ ਪਾਣੀ ਛੱਡਤਾ।
ਨਹੀਂ, ਪੰਜ ਵੀ ਹੋਈ ਹੈ। ਠੀਕ ਹੈ, ਠੀਕ ਹੈ, ਬੋਲ ਬੋਲ ਅੱਗੇ।
ਤੇ ਸਾਥੀਓ, ਅੱਜ ਅਸੀਂ ਗੇਟ ਮੀਟਿੰਗ ਕੀਤੀ ਹੈ ਕਿ ਅਸੀਂ ਜਿਹੜੀ ਹੜਤਾਲ ਪੀਐਸਪੀਐਲ ਵਾਲਿਆਂ ਨੇ ਕੀਤੀ, ਅਸੀਂ ਉਹਦਾ ਸਮਰਥਨ ਕਰਦੇ ਹਾਂ। ਮੈਂ ਇਹਨਾਂ ਸ਼ਬਦਾਂ ਨਾਲ, ਮੌਸਮ ਖਰਾਬ ਹੈ, ਜ਼ਿਆਦਾ ਨਾ ਬੋਲਦਾ।
ਬਹੁਤ ਵਧੀਆ। ਇਹ ਸਾਥੀ ਨੇ ਅਪੀਲ ਕੀਤੀ ਹੈ ਵੀ ਅਸੀਂ ਵੀ ਜਿਹੜੇ ਪੀਐਸਸੀਐਲ ਦੇ ਅਧਿਕਾਰੀ ਕਰਮਚਾਰੀ ਜਿਹੜੇ ਆ ਹੜਤਾਲ ਤੇ, ਉਹਨਾਂ ਦਾ ਸਮਰਥਨ ਕਰਦੇ ਆ। ਹੁਣ ਮੈਂ ਬੇਨਤੀ ਕਰਾਂਗਾ ਅਸ਼ੋਕ ਜੀ, ਵਾਈਸ ਪ੍ਰੈਜ਼ੀਡੈਂਟ ਭਗਵਾਨ ਕੇ ਦੋ ਸ਼ਬਦ ਕਹਿਣ।
माननीय प्रधान जी मंडल तो मेरे कर्मचारी साथियों, सबसे पहले मैं आप लोगों का बहुत बहुत धन्यवाद करता हूं जो कि आप इतनी बारिश में भी साथ दे रहे हो। साथियों ने दस दिया कि आज पीएसबी कर्मचारी साथी जड़े हमारे तीन दिन से तीन दिन की छुट्टी लेके स्ट्राइक पे है। भाखड़ा ब्यास एम्प्लॉय यूनियन उन्होंने समर्थन करती है और ਅਸੀਂ पंजाब सरकार का विरोध करते हैं और केंद्र सरकार का भी विरोध करते हैं। ਜਿਹੜਾ ਕਿ ਕਾਲੇ ਕਾਨੂੰਨ ਜਿਹੜੇ ਸਰਕਾਰ ਲੈ ਰਹੀ ਹੈ, ਅਸੀਂ ਉਹਨਾਂ ਦੇ ਖਿਲਾਫ ਹੈ। ਔਰ ਸਾਥੀਓ, ਦੂਸਰੀ ਬਾਤ, ਜਿਹੜਾ ਕਿ ਸਾਡਾ ਭਾਖੜਾ ਬਿਆਸ ਇੰਪਲਾਈ ਯੂਨੀਅਨ जो संघर्ष कर रही है, उसका सिक्का आपको जरूर मिलेगा। मैं आपको विश्वास के साथ कहता हूं कि अट्ठाईस तारीख को ਜਿਹੜੀ दिल्ली मीटिंग है बोर्ड की और जत्थेबंदी की, उसके अंदर ਸਾਨੂੰ ਪੂਰੀ ਪੂਰੀ ਉਮੀਦ ਹੈ ਸਾਡਾ ਪੇ ਸਕੇਲ का एरियर और ਜਿਹੜਾ ਸਾਡਾ ਬੋਨਸ ਹੈ, ਉਹ ਸਾਨੂੰ ਉਮੀਦ ਹੈ ਕਿ ਅਸੀਂ ਉਸ ਨੂੰ ਲਾਗੂ ਕਰਾ ਕੇ ਰਵਾਂਗੇ। ਔਰ ਮੈਂ ਪੀਐਸਬੀ ਪੰਜਾਬ ਬਿਜਲੀ ਬੋਰਡ कर्मचारियों का भाखड़ा ब्यास पूरा समर्थन करती है साथियों।
ਤਿੰਨ ਦਿਨ ਵਾਸਤੇ ਸਟ੍ਰਾਈਕ ਤੇ ਗਏ ਆ ਆਪਦੀਆਂ ਮੰਗਾਂ ਨੂੰ ਲੈ ਕੇ, ਕਿ ਜਦੋਂ ਪੰਜਾਬ ਸਰਕਾਰ ਆਈ ਸੀਗੀ, ਉਹ ਕਹਿੰਦੀ ਸੀਗੀ ਮੈਂ ਪਹਿਲਾਂ ਆਉਣ ਸਾਰ ਹਰਾ ਪੈਨ ਚਲਾ ਕੇ ਮੁਲਾਜ਼ਮਾਂ ਦਾ ਕਲਿਆਣ ਕਰਾਂਗਾ, ਕਿ ਅੱਜ ਹਰਾ ਪੈਨ ਪਤਾ ਨਹੀਂ ਕਿਹੜੇ ਡਸਟਬਿਨ 'ਚ ਚਲੇ ਗਿਆ। ਕਿ ਜਿਹੜੀ ਪੈਨਸ਼ਨ ਮੰਨਣ ਦੀ ਗੱਲ ਕੀਤੀ ਸੀਗੀ, ਹੁਣ ਕਹਿੰਦੇ ਆ ਸੋਧ ਕਰਨੀ ਆ, ਤੇ ਦੱਸੋ ਵੀ ਉਹਦੇ ਵਿੱਚ ਕੀ ਤੁਸੀਂ ਛਾਣਨਾ ਲਾਉਣਾ? ਜਿਹੜੀ ਪਹਿਲਾਂ ਪੈਨਸ਼ਨ ਲੱਗੀ ਆ, ਉਹ ਲਾਗੂ ਕੀਤੀ ਜਾਵੇ। ਸਾਰਿਆਂ ਤੋਂ ਪਹਿਲਾਂ ਤੁਸੀਂ ਕਿਹਾ ਸੀਗਾ, ਤੁਸੀਂ ਨਹੀਂ ਕੀਤਾ। ਹਿਮਾਚਲ ਨੇ ਬਾਅਦ ਚ ਕਿਹਾ ਤੇ ਸਾਰਿਆਂ ਤੋਂ ਪਹਿਲਾਂ ਪੈਨਸ਼ਨ ਲਾਗੂ ਕੀਤੀ ਹੈ। ਸਾਥੀਓ, ਕਿ ਨਾਲ ਨਾਲ ਜਿਹੜਾ ਸੀਐਫ ਆ ਰਹੀ ਹੈ, ਉਹਦਾ ਅਸੀਂ ਭਾਖੜਾ ਜਥੇਬੰਦੀ ਅਸੀਂ ਵਿਰੋਧ ਕਰ ਰਹੇ ਹਾਂ, ਇਸ ਕਰਕੇ ਕਿ ਉਹ ਕਿ ਉਹਨਾਂ ਦਾ ਪੱਚੀ ਪਰਸੈਂਟ ਜਿਹੜਾ ਹੈਗਾ ਖਰਚਾ ਵੱਧ ਜ਼ਿਆਦਾ ਹੈ, ਕਿ ਸਾਡੇ ਕਿ ਇਹਨਾਂ ਮੁਲਾਜ਼ਮਾਂ ਨੇ ਕੀ ਕਟੌ- ਜਿਹੜੀ ਗਲਤੀ ਉਹ ਖਾਮੀ ਹੋਈ ਹੈ, ਜਿਹੜਾ ਕਿ ਇਹਨਾਂ ਨੂੰ ਵਾਪਸ ਕੀ ਭੇਜਣ ਦੀ ਕੋਸ਼ਿਸ਼ ਕੀਤੀ ਹੈ।